ਅੱਜ ਦੀ ਵੀਡੀਓ ਵਿੱਚ ਬਈ ਦੋ ਗਾਵਾਂ ਦੀ ਵੀਡੀਓ ਬਣਾਈ ਹੈ। ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ ਰਹਿੰਦਾ। ਮੋਬਾਈਲ ਨੰਬਰ ਬੋਲਿਓ ਬਈ।
ਮੋਬਾਈਲ ਨੰਬਰ ਹੈਗਾ ਜੀ ਬਾਹਠ ਅੱਠ ਸੌ ਛੇ ਬਾਰਾਂ ਛੇ ਸੌ ਤੇਤੀ ਹੈ ਜੀ।
ਠੀਕ ਹੈ ਬਈ, ਇਹ ਤੋਕੜ ਗੱਬਣ?
ਇਹ ਤਿੰਨ ਮਹੀਨਿਆਂ ਦੀ ਚੈੱਕ ਪਾਸ ਆ ਜੀ।
ਠੀਕ ਹੈ।
ਨੌਂ ਲੀਟਰ ਦੁੱਧ ਜਿਹੜਾ ਮਰਜੀ ਬਾਈ ਆਪਣੇ ਘਰੋਂ ਤੋਲ ਕੇ ਲੈ ਜੀ, ਦੋ ਟਾਈਮ ਚੋਲੇ ਬੇਸ਼ੱਕ ਚਾਰ ਟਾਈਮ ਚੋਲੇ।
ਓਕੇ ਬਾਈ।
ਆਪਾਂ ਘਰੋਂ ਆਪਦੇ ਚਵਾ ਕੇ ਦੇਵਾਂਗੇ। ਚੈੱਕ ਪਾ ਇਹ ਐਰ ਸੈਰ ਵੀਰੇ।
ਕਿਹੜੀ ਬਰੀਡ ਆ ਬਈ? ਐਰਸ਼ਾਇਰ ਬਰੀਡ ਆ।
ਹਾਂਜੀ, ਧਾਰਾ ਮਾਰ ਦਿੰਨੇ ਆ ਵੀਰੇ, ਠੰਡੀ ਸੀਲ ਆ,
ਹੂੰ, ਵਧੀਆ ਧਾਰਾ ਮਾਰਦੇ ਬਾਈ। ਥਾਣ ਲੇਵਾ ਬੜਾ ਚੰਗਾ ਲੈ, ਜਿੱਥੇ ਪੈਰ ਧਰ ਲਿਆ ਹਿੱਲਣਾ ਤਾਂ ਹੈ ਹੀ ਨਹੀਂ।
ਕੋਈ ਪਸਮਾ ਨਹੀਂ ਕਰਾਇਆ ਵੀਰੇ। ਲੈ ਬਾਹਲੀ ਵਧੀਆ,
ਚਵਾਈ ਬੜੀ ਚੰਗੀ ਹੈ ਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ।
ਹਿੱਲ ਚੱਲ ਵਾਲੀ ਤਾਂ ਹੈ ਹੀ ਨਹੀਂ ਵੀਰੇ ਮਗਰ।
ਚਵਾਈ ਇੱਕ ਫੁੱਲ ਬਰੀਡ ਬਾਈ, ਲੇਵਾ ਕਮਾਲ ਦਾ, ਥਾਣ ਇੱਕ ਨੰਬਰ, ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ।
ਹਾਂ, ਠੰਡੀ ਸੀਲ, ਲੇਵਾ ਦਿਖਾ ਦੇ, ਕੱਲਾ ਕੱਲਾ ਥਾਂ। ਹਾਂ,
ਹੈਂਡ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ, ਉਹ ਬਿਊਟੀ ਚੈੱਕ ਕਰੋ ਫੇਸ ਦੀ, ਕਿਆ ਬਾਤ ਆ।
ਫੇਸ ਦਿਖਾ ਦੇ ਡਾਕਟਰ ਕਲਾਂ ਆ ਬੱਚੇ।
ਇੱਕ ਨੰਬਰ ਫੇਸ ਆ, ਵਜਨ ਵਾਲੀ ਆ, ਕੱਦ ਵਾਲੀ ਆ, ਕੋਈ ਘਾਟ ਨਹੀਂ।
ਹਾਂ
ਚੰਗੇ ਰੁਪਈਏ ਦੁੱਗਣੇ ਰੁਪਈਏ ਕਰੂ ਕਿ ਨਹੀਂ ਬਾਈ?
ਹਾਂਜੀ
ਹੂੰ, ਅੱਗੇ ਦੋ ਨੰਬਰ ਕਿਹੜਾ ਸੂਆ?
ਹਾਂਜੀ, ਇਹ ਵੀਰੇ ਦੂਜਾ ਸੂਆ ਸੂਈ ਵੀ ਆ, ਡੇਢ ਦੀ ਲਾ ਲਓ, ਦੋ ਦੀ ਲਾ ਲਓ, ਉਹ ਖੜਾ ਬੱਚਾ।
ਹੂੰ, ਓਕੇ, ਠੀਕ ਆ।
ਠੀਕ ਆ, ਸੋਲਾਂ ਲੀਟਰ ਨੈਟ ਦੁੱਧ ਤਿਆਰ ਆ।
ਹੂੰ, ਠੀਕ ਆ।
ਹਾਂ,
ਹੂੰ, ਨਾੜਾ ਨੂੜਾ ਬਹੁਤ ਲੈ ਵਿੱਚ, ਜਰਸੀ ਜਾ ਗਈ ਲੈ, ਕਿਆ ਬਾਤ ਆ।
ਬਹੁਤ ਜ਼ਿਆਦਾ ਸਫਾਈਆਂ ਲੈ ਵੀ ਦੀਆਂ ਦਾ ਜਰਸੀ ਵੀਰੇ। ਹਾਂ
ਧਾਰਾਂ ਵੀ ਕੋਈ ਚੱਕਰ ਨਹੀਂ, ਮਾਰ ਦਿੰਦੇ ਆ ਜਿਵੇਂ ਮਰਜ਼ੀ ਬਹਿ ਜਾ, ਕੋਈ ਨਿਆਣਾ ਨਹੀਂ, ਕੋਈ ਬੱਚਾ ਨਹੀਂ ਲਾਇਆ।
ਹਾਂਜੀ,
ਕਿਆ ਬਾਤ ਆ।
ਆ ਲਓ ਜੀ ਵੀਰੇ, ਚੋਣ ਵਾਲੇ ਪਾਸੋਂ ਦਾ ਲੈ ਵਾਲੇ ਪਾਸੇ ਤਾਂ ਕੋਈ ਕਿਸੇ ਨੇ ਆਨਲਾਈਨ ਮੰਗਾਉਣੀ ਆ, ਆਪਣੀ ਗਾਰੰਟੀ ਹੋਊਗੀ।
ਚੋਣ ਬੜਾ ਚੰਗਾ ਯਾਰ ਹਨਾ, ਪੂਰੀ ਠੰਡੀ ਆ ਚਵਾਈ ਦੀ। ਹੂੰ, ਓਕੇ ਬਾਈ,
ਜੇ ਕਿਸੇ ਨੇ ਆਪਣੇ ਘਰੋਂ ਚੋ ਕੇ ਲੈਣੀ, ਉਹ ਤਾਂ ਅਗਲੇ ਦੇ ਸਾਹਮਣੇ ਆ ਜਾਣਾ ਹਨਾ।
ਸਹੀ ਹੈ ਬਾਈ, ਠੀਕ ਹੈ ਬਾਈ, ਧੰਨਵਾਦ।
ਆਨਲਾਈਨ ਵਾਲੇ ਦੀ ਆਪਣੀ ਗਾਰੰਟੀ ਹੋਊਗੀ। ਹਾਂ।